ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਸਰਵਣ ਕਰਾ ਰਹੇ ਹਨ, ਜਿਸ ਦੇ ਵਿੱਚ ਆਪ ਜੀ ਨੇ ਸਰਵਣ ਕਰ ਲਿਆ ਹੈ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਵੇਂ ਮੱਕੇ ਪਹੁੰਚੇ, ਭਾਈ ਮਰਦਾਨਾ ਜੀ ਨੂੰ ਕਿਵੇਂ ਮੱਕੇ ਦੇ ਦਰਸ਼ਨ ਕਰਾਏ, ਮੱਕਾ ਕਿਵੇਂ ਫਿਰਿਆ ਤੇ ਉਹ ਕਾਜੀ ਰੁਕਨਦੀਨ ਸਾਰੇ ਆ ਕੇ ਕਿਵੇਂ ਗੁਰੂ ਮਹਾਰਾਜ ਜੀ ਨੂੰ ਸਵਾਲ ਕੀਤੇ ਤੇ ਕਿਵੇਂ ਫਿਰ ਉਹਨਾਂ ਨੂੰ ਸਤਿਗੁਰੂ ਜੀ ਨੇ ਤਾਰਿਆ। ਸੋ ਆਪ ਜੀ ਸਰਵਣ ਕਰ ਲਿਆ ਹੈ। ਸੋ ਅਗਲਾ ਪ੍ਰਸੰਗ ਆ ਰਿਹਾ ਮਦੀਨੇ ਜਾਣਾ। ਸੋ ਇੱਥੇ ਗੁਰੂ ਪਾਤਸ਼ਾਹ ਜੀ ਕਿਵੇਂ ਮਦੀਨੇ ਵਿੱਚ ਜਾ ਕੇ ਕਿਵੇਂ ਤਾਰਦੇ ਹਨ ਮੁਸਲਮਾਨ ਵੀਰਾਂ ਨੂੰ ਤੇ ਸੱਚਾ ਸੁੱਚਾ ਉਪਦੇਸ਼ ਨਿਰੰਕਾਰ ਦਾ ਕਿਵੇਂ ਦਿੰਦੇ ਨੇ, ਉਹ ਸਾਰਾ ਪ੍ਰਸੰਗ ਮੈਂ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ। ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਉੱਚੇ ਤਖਤ 'ਤੇ ਬਿਰਾਜਮਾਨ ਨੇ, ਚਰਨਾਂ ਵਿੱਚ ਧੰਨ ਬਾਬਾ ਬੁੱਢਾ ਜੀ, ਉਹ ਵੀ ਉੱਚੀ ਜਗ੍ਹਾ 'ਤੇ ਸੁਸ਼ੋਭਿਤ ਨੇ। ਨਾਲ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹ ਵੀ ਉੱਚੀ ਜਗ੍ਹਾ 'ਤੇ ਸੁਸ਼ੋਭਿਤ ਹਨ। ਤੇ ਨਾਲ ਹੀ ਭਾਈ ਬਾਲਾ ਜੀ, ਉਹ ਵੀ ਸਤਿਕਾਰ ਸਹਿਤ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਤੇ ਨਾਲ ਹੀ ਗੁਰੂ ਪਾਤਸ਼ਾਹ ਜੀ ਦੇ ਗੁਰੂ ਦੇ ਪਿਆਰੇ ਸਿੱਖ ਬੈਠੇ ਹਨ, ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ, ਭਾਈ ਜੀਵਾ ਜੀ, ਜੋ ਗੁਰੂ ਪਾਤਸ਼ਾਹ ਜੀ ਦਾ ਲੰਗਰ ਸਜਾਉਂਦੇ ਸਨ। ਤੇ ਨਾਲ ਹੀ ਬੈਠੇ ਹਨ ਭਾਈ ਪੈੜਾ ਮੋਖਾ ਜੀ, ਸੁਲਤਾਨਪੁਰ ਦੇ ਰਹਿਣ ਵਾਲੇ, ਜੋ ਲਿਖਣ ਵਿੱਚ ਬੜੇ ਮਾਹਰ ਨੇ, ਉਹ ਵੀ ਆਪਣੀ ਸਾਰੀ ਸਮੱਗਰੀ ਲੈ ਕੇ ਹਾਜ਼ਰ ਬੈਠੇ ਨੇ। ਕਾਗਜ਼ ਹੈ, ਕਲਮ ਹੈ, ਦਵਾਤ ਹੈ, ਸੋ ਸਾਰੀ ਤਿਆਰੀ ਹੈ ਲਿਖਣ ਦੀ। ਜਿਵੇਂ ਜਿਵੇਂ ਭਾਈ ਬਾਲਾ ਜੀ ਉਚਾਰਨ ਕਰਨਗੇ, ਉਹ ਨਾਲ ਦੀ ਨਾਲ ਹੀ ਲਿਖਦੇ ਜਾਣਗੇ। ਤੇ ਸਾਹਮਣੇ ਸੰਗਤ ਸਜੀ ਹੈ, ਦਰਬਾਰ ਸਜਿਆ ਹੋਇਆ ਹੈ। ਇੱਕ ਪਾਸੇ ਮਾਤਾਵਾਂ ਭੈਣਾਂ ਬੈਠੀਆਂ ਹਨ, ਦੂਸਰੇ ਪਾਸੇ ਵੀਰ ਬੱਚੇ ਬਜ਼ੁਰਗ ਬੈਠੇ ਨੇ, ਵਿਚਕਾਰੋਂ ਦੀ ਰਸਤਾ ਹੈ। ਸਭ ਸੰਗਤਾਂ ਆਉਂਦੀਆਂ ਨੇ, ਮੱਥਾ ਟੇਕ ਕੇ ਸਜ ਜਾਂਦੀਆਂ ਨੇ। ਤੇ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕਹਿਣਾ ਕੀਤਾ, ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ ਕਿ ਆਪ ਜੀ ਦੀ ਇਜਾਜ਼ਤ ਹੋਵੇ ਤਾਂ ਕਿ ਮੈਂ ਅਗਲਾ ਪ੍ਰਸੰਗ ਸਰਵਣ ਕਰਾਵਾਂ। ਸੋ ਗੁਰੂ ਪਾਤਸ਼ਾਹ ਜੀ ਨੇ ਹੱਥ ਦਾ ਇਸ਼ਾਰਾ ਕੀਤਾ ਤੇ ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ। ਜਦੋਂ ਸਤਿਗੁਰੂ ਜੀ ਕੁਝ ਚਿਰ ਮੱਕੇ ਹੀ ਰਹੇ ਤਾਂ ਮਰਦਾਨੇ ਨੇ ਕਿਹਾ, ਜੀ ਮੈਨੂੰ ਮਦੀਨਾ ਮੁਹੰਮਦ ਸਾਹਿਬ ਜੀ ਦੀ ਜੋ ਕਬਰ ਹੈ, ਉਹ ਵੀ ਦਿਖਾਵੋ। ਤਾਂ ਗੁਰੂ ਜੀ ਕਿਹਾ, 12 ਦਿਨਾਂ ਦਾ ਰਸਤਾ ਹੈ। ਮਰਦਾਨੇ ਨੇ ਕਿਹਾ, ਤੁਹਾਡੇ ਅੱਗੇ ਕੀ ਦੂਰ ਹੈ, ਮੈਨੂੰ ਜ਼ਰੂਰ ਦਿਖਲਾਵੋ। ਤਦ ਗੁਰੂ ਜੀ ਮੱਕਿਓਂ ਤੁਰਦੇ ਤੁਰਦੇ 12ਵੇਂ ਦਿਨ ਮਦੀਨੇ ਪਹੁੰਚ ਕੇ ਮਰਦਾਨੇ ਨੂੰ ਕਹਿਣ ਲੱਗੇ, ਜਾ, ਜਾ ਕੇ ਬਈ ਦੇਖ ਆ। ਮਰਦਾਨਾ ਕਿਹਾ, ਜੀ ਕੋਈ ਰੋਕੇ ਨਾ? ਗੁਰੂ ਜੀ ਕਿਹਾ, ਨਹੀਂ, ਇੱਥੇ ਕੋਈ ਨਹੀਂ ਰੋਕਦਾ ਤੇ ਨਾ ਕੋਈ ਅੱਖਾਂ ਬੰਨ੍ਹਦੇ ਹਨ। ਤੂੰ ਤੁਰਕ ਦਾ ਜਾਮਾ ਪਹਿਨਿਆ ਹੋਇਆ ਹੈ, ਬੇਸ਼ੱਕ ਚਲਾ ਜਾ। ਮਰਦਾਨੇ ਨੇ ਕਿਹਾ, ਜੀ ਮੈਂ ਤੁਰਕ ਤਰਕ ਕੋਈ ਨਹੀਂ, ਮੈਂ ਤਾਂ ਤੁਹਾਡਾ ਸਿੱਖ ਹਾਂ, ਐਵੇਂ ਦੇਖਣ ਵਾਸਤੇ ਆ ਗਿਆ ਹਾਂ, ਕੋਈ ਪੂਜਣ ਲਈ ਨਹੀਂ, ਤਾਂ ਨਹੀਂ ਮੈਂ ਆਇਆ। ਤਦ ਗੁਰੂ ਜੀ ਆਪ ਖੜਾਵਾਂ ਪਹਿਨ ਕੇ ਕਬਰ ਦੇ ਨੇੜੇ ਚਾਰ ਦੀਵਾਰੀ ਅੰਦਰ ਚਲੇ ਗਏ। ਮੁਲਾਣਿਆਂ ਨੇ ਦੇਖ ਕੇ ਕਿਹਾ, ਤੁਸੀਂ ਕੌਣ ਹੋ ਜੋ ਖੜਾਵਾਂ ਪਾਈ ਚਲੇ ਆਉਂਦੇ ਹੋ? ਜਾਣਦੇ ਨਹੀਂ ਇਹ ਜੋ ਮੁਹੰਮਦ ਸਾਹਿਬ ਰਸੂਲ ਸਾਹਿਬ ਜੀ ਦਾ ਮੁਕਾਮ ਹੈ। ਤਾਂ ਗੁਰੂ ਜੀ ਨੇ ਉਚਾਰਨ ਕੀਤਾ, ਸ੍ਰੀ ਰਾਗ ਮਹੱਲਾ ਪਹਿਲਾ। ਮੁਕਾਮ ਘਰ ਘਰ ਬੈਸਣਾ, ਨਿਤ ਚਲਣੇ ਕੀ ਧੋਖ। ਮੁਕਾਮ ਤਾਂ ਪਰ ਜਾਣੀਐ, ਜਾ ਰਹੈ ਨਿਹਚਲ ਲੋਕ। ਮੂਲਾ ਕੈਸ ਮੁਕਾਮੇ, ਕਰ ਸਿਦਕ ਕਰਨੀ ਖਰਚ ਬਾਂਧੋ, ਲਾਗ ਰਹੋ ਨਾਮੇ। ਰਹਾਉ। ਜੋਗੀ ਤਾ ਆਸਣ ਕਰ ਬਹਿ, ਮੁੱਲਾ ਬਹਿ ਮੁਕਾਮ। ਪੰਡਤ ਵਖਾਣੇ ਪੋਥੀਆਂ, ਸਿੱਧ ਬਹਿ ਦੇਵ ਸਥਾਨ। ਸੁਰ ਸਿੱਧ ਗਣ ਗੰਧਰਵ ਮੁਨ ਜਨ, ਸੇਖ ਪੀਰ ਸਲਾਰ। ਦਰ ਕੂਚ ਕੂਚਾ ਕਰ ਗਏ, ਅਵਰ ਭੇ ਚੱਲਣਹਾਰ। ਸੁਲਤਾਨ ਖਾਨ ਮਲੂਕ ਉਮਰੇ, ਗਏ ਘਰ ਘਰ ਕੂਚ। ਘੜੀ ਮੋਹਤ ਕੇ ਚੱਲਣਾ, ਦਿਲ ਸਮਝ ਤੂੰ ਪੇ ਪਹੂਚ। ਸ਼ਬਦਾ ਮਾਹਿ ਵਖਾਣੀਐ, ਬਿਰਲਾ ਤਾਂ ਬੂਝੈ ਕੋਏ। ਨਾਨਕ ਵਖਾਣੇ ਬੇਨਤੀ, ਜਲ ਥਲ ਮਹੀਅਲ ਸੋਏ। ਅੱਲਾ ਅਲਖ ਅਗੰਮ, ਕਾਦਰ ਕਰਨਹਾਰ ਕਰੀਮ। ਸਭ ਦੁਨੀ ਆਵਣ ਜਾਵਣੀ, ਮੁਕਾਮ ਏਕ ਰਹੀਮ। ਮੁਕਾਮ ਤਿਸਨੂੰ ਆਖੀਐ, ਜਾ ਸਿਸ ਨ ਹੋਵੀ ਲੇਖ। ਅਸਮਾਨ ਧਰਤੀ ਚੱਲਸੀ, ਮੁਕਾਮ ਉਹੀ ਏਕ। ਦਿਨ ਰਵ ਚੱਲੈ, ਨਿਤ ਸਸ ਚੱਲੈ, ਤਾਰਕਾ ਲੱਖ ਪਲੋਏ।
ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬੁਗੋਏ। ਭਾਵ ਇੱਥੇ ਕਿਸੇ ਦਾ ਮੁਕਾਮ ਨਹੀਂ। ਵੱਡੇ ਵੱਡੇ ਪੀਰ ਪੈਗੰਬਰ, ਔਲੀਏ, ਅਵਤਾਰ, ਜ਼ਮੀਨ ਅਸਮਾਨ, ਦਿਨ ਰਾਤ, ਜੋਗੀ ਪੰਡਤ, ਰਾਜੇ ਮਹਾਰਾਜੇ ਵੀ ਮੁਕਾਮ ਨਹੀਂ ਕਰ ਸਕਦੇ। ਸਿਰਫ ਇੱਕ ਅਕਾਲ ਪੁਰਖ ਦਾ ਹੀ ਮੁਕਾਮ ਹੈ, ਹੋਰ ਸਭ ਨਾਸਵੰਤ ਹਨ। ਦੋਹਰਾ। ਸ਼ਬਦ ਪੜਿਓ ਸ੍ਰੀ ਬਦਨ ਜਬ, ਨਿਵੀ ਗੋਰ ਪਦ ਓਰ। ਨਮਸਕਾਰ ਕਰ ਪੁਨ ਹਟੀ, ਠਹਿਰਾਨੀ ਨਿਜ ਠੌਰ। ਭਾਵ ਗੁਰੂ ਜੀ ਦਾ ਸੱਚਾ ਉਪਦੇਸ਼ ਸੁਣ ਕੇ ਕਬਰ ਅਥਵਾ ਕਬਰ ਦੇ ਵਾਸੀ ਨਮਸਕਾਰਾਂ ਕਰਨ ਲੱਗੇ। ਤਾਂ ਬਾਕੀ ਮੁਲਾਣਿਆਂ ਨੇ ਇਹ ਗੱਲ ਦੇਖੀ ਕਿ ਉਹ ਵੀ ਖੁਦਾ ਰੂਪ ਸਮਝ ਕੇ ਚਰਨੀਂ ਆ ਲੱਗੇ, ਤਾਂ ਬੜੇ ਅਦਬ ਆਦਾਬ ਦੇ ਨਾਲ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਸਾਨੂੰ ਉਪਦੇਸ਼ ਦਿਓ। ਤਾਂ ਗੁਰੂ ਜੀ ਕਿਹਾ ਕਿ ਮੌਤ ਨੂੰ ਯਾਦ ਰੱਖੋ, ਵਿਕਾਰਾਂ ਨੂੰ ਛੱਡੋ, ਪੱਖਪਾਤ ਤਿਆਗੋ, ਖੁਦਾ ਨੂੰ ਸਾਰਿਆਂ ਵਿੱਚ ਵਿਆਪਕ ਸਮਝੋ, ਸਮਝ ਕੇ ਨਾਮ ਜਪੋ, ਤੁਹਾਡਾ ਭਲਾ ਹੋਵੇਗਾ। ਤਦ ਸਾਰਿਆਂ ਨੇ ਸਤ ਬਚਨ ਆਖ ਕੇ ਗੁਰੂ ਜੀ ਦੀ ਖੜਾਮ ਲੈ ਕੇ ਉੱਥੇ ਹੀ ਕਬਰ ਪਾਸ ਪੂਜਣ ਹਿੱਤ ਰੱਖ ਲਈ। ਉਪਰੰਤ ਗੁਰੂ ਜੀ ਕੁਝ ਦਿਨ ਮਦੀਨੇ ਹੀ ਰਹੇ, ਫਿਰ ਮੱਕੇ ਵਿੱਚ ਆ ਗਏ। ਇੱਥੇ ਸੱਖਰ ਭੱਖਰ ਵਾਲੇ ਹਾਜੀ, ਜਿਨ੍ਹਾਂ ਨੇ ਗੁਰੂ ਜੀ ਨੂੰ ਸਾਥ ਨਾਲੋਂ ਪਿੱਛੇ ਛੱਡ ਦਿੱਤਾ ਸੀ, ਆ ਪੁੱਜੇ। ਗੁਰੂ ਜੀ ਨੂੰ ਦੇਖ ਕੇ ਬੜੇ ਹੈਰਾਨ ਹੋ ਕੇ ਕਹਿਣ ਲੱਗੇ, ਅਸੀਂ ਤਾਂ ਇਹਨਾਂ ਨੂੰ ਪਿੱਛੇ ਛੱਡ ਆਏ ਸੀ, ਅੱਗੋਂ ਕਿੱਧਰੇ ਆ ਗਏ? ਅੱਗੋਂ ਉੱਥੋਂ ਦੇ ਮਜੌਰਾਂ ਨੇ ਕਿਹਾ, ਇਹਨਾਂ ਨੂੰ ਤਾਂ ਆਇਆਂ ਤਾਂ ਇੱਕ ਬਰਸ ਹੋ ਗਿਆ ਹੈ, ਇਹਨਾਂ ਦੇ ਚਰਨਾਂ ਨਾਲ ਕਾਬਾ ਵੀ ਫਿਰ ਗਿਆ ਹੈ। ਇਹ ਸੁਣ ਹਾਜੀ ਕਹਿਣ ਲੱਗੇ, ਇਹ ਨਹੀਂ ਹੋ ਸਕਦਾ, ਜੇ ਸੱਚ ਹੈ ਤਾਂ ਸਾਨੂੰ ਵੀ ਦਿਖਾਓ। ਤਦ ਗੁਰੂ ਜੀ ਨੇ ਆਪਣੇ ਹੱਥਾਂ ਨਾਲ ਕਾਸਾ ਕਾਬੇ ਦੀ ਕੰਧ ਵਿੱਚ ਜ਼ੋਰ ਨਾਲ ਮਾਰਿਆ। ਉੱਥੋਂ ਪਾਣੀ ਦਾ ਫੁਹਾਰਾ ਨਿਕਲ ਆਇਆ, ਜਿੱਥੋਂ ਉਹਨਾਂ ਸਾਰਿਆਂ ਨੇ ਵਜ਼ੂ ਕਰਕੇ ਗੁਰੂ ਜੀ ਨੂੰ ਪੁੱਛਿਆ, ਇਹ ਪਾਣੀ ਕਿੱਥੋਂ ਆਇਆ ਹੈ? ਗੁਰੂ ਜੀ ਕਿਹਾ, ਇੱਥੇ ਅੰਦਰ ਜੋ ਸ਼ਿਵਲਿੰਗ ਹੈ, ਉਸ ਨੂੰ ਫਰਿਸ਼ਤੇ ਦੇਵਤੇ ਇਸ਼ਨਾਨ ਕਰਾਉਂਦੇ ਹਨ। ਮੁਹੰਮਦ ਸਾਹਿਬ ਨੇ ਵੀ ਇੱਥੇ ਹੀ ਤਪ ਕੀਤਾ ਹੈ ਤੇ ਫਰਿਸ਼ਤਿਆਂ ਦਾ ਦਰਸ਼ਨ ਪਾਇਆ ਹੈ।
ਇਹ ਸੁਣ ਸਾਰੇ ਧੰਨ ਧੰਨ ਬੋਲ ਚਰਨੀਂ ਆ ਬੈਠੇ, ਚਰਨਾਂ 'ਤੇ ਢਹਿ ਗਏ ਤੇ ਦੂਸਰੀ ਖੜਾਮ ਲੈ ਕੇ ਅੰਦਰ ਪੂਜਾ ਕਰਨ ਲਈ ਧਰ ਲਿੱਤੀ। ਥੋੜ੍ਹੇ ਦਿਨਾਂ ਪਿੱਛੋਂ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਸਾਨੂੰ ਬੇਬੇ ਨਾਨਕੀ ਜੀ ਨੇ ਯਾਦ ਕੀਤਾ ਹੈ। ਸਾਡਾ ਬਚਨ ਕੀਤਾ ਹੋਇਆ ਕਿ ਯਾਦ ਕਰਨ ਪਰ ਆਵਾਂਗੇ, ਸੋ ਜ਼ਰੂਰ ਚੱਲਣਾ ਚਾਹੀਏ। ਇਹ ਕਹਿ ਕੇ ਫਟਾਫਟ ਤੁਰ ਪਏ, ਸੁਲਤਾਨਪੁਰ ਪਹੁੰਚੇ। ਅੱਗੋਂ ਤੁਲਸਾ ਦਾਸੀ ਨੇ ਗੁਰੂ ਜੀ ਨੂੰ ਦੇਖ ਕੇ ਬੇਬੇ ਨਾਨਕੀ ਜੀ ਨੂੰ ਜਾ ਵਧਾਈ ਦਿੱਤੀ ਤੇ ਕਿਹਾ ਕਿ ਤੁਹਾਡੇ ਭਰਾਤਾ ਜੀ ਆਏ ਹਨ। ਬੇਬੇ ਜੀ ਦੌੜੇ ਦੌੜੇ ਆ ਕੇ ਬੜੀ ਪ੍ਰਸੰਨਤਾ ਨਾਲ ਮਿਲੇ। ਗੁਰੂ ਜੀ ਕਿਹਾ, ਤੁਹਾਡੇ ਯਾਦ ਕਰਨ ਪਰ ਆਏ ਹਾਂ, ਜੋ ਕੰਮ ਹੈ ਕਹੋ। ਬੇਬੇ ਜੀ ਕਿਹਾ, ਕੇਵਲ ਦਰਸ਼ਨਾਂ ਦੀ ਇੱਛਾ ਸੀ, ਕਿਉਂਕਿ ਕਈ ਵਰ੍ਹੇ ਬੀਤ ਗਏ ਹਨ। ਗੁਰੂ ਜੀ ਕਿਹਾ, ਚੰਗਾ, ਹੁਣ ਤੁਹਾਡੀ ਆਸਾ ਪੂਰਨ ਹੋ ਗਈ ਹੈ, ਸਾਨੂੰ ਆਗਿਆ ਦੇਵੋ। ਅੱਗੋਂ ਬੇਬੇ ਜੀ ਉਦਾਸ ਹੋ ਕੇ ਕੁਝ ਨਾ ਬੋਲੇ ਤਾਂ ਗੁਰੂ ਜੀ ਉਦਾਸ ਜਿਹਾ ਚਿਹਰਾ ਦੇਖ ਕੇ ਰਹਿ ਪਏ। ਜਦ ਰਾਤ ਨੂੰ ਜੈ ਰਾਮ ਜੀ ਆਏ ਤੇ ਬੜੀ ਖੁਸ਼ੀ ਨਾਲ ਨਮਸਕਾਰ ਕਰਕੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ। ਉਪਰੰਤ ਸਵੇਰੇ ਗੁਰੂ ਜੀ ਨੇ ਚੱਲਣ ਦੀ ਤਿਆਰੀ ਕੀਤੀ ਤਾਂ ਬੇਬੇ ਜੀ ਕਿਹਾ, ਹੁਣ ਬੜਾ ਫਿਰ ਆਏ ਹੋ, ਇੱਥੇ ਇੱਕ ਮਹੀਨਾ ਰਹਿ ਕੇ ਆਰਾਮ ਕਰੋ। ਗੁਰੂ ਜੀ ਕਿਹਾ, ਹੁਣ ਤੁਸੀਂ ਆਗਿਆ ਹੀ ਦੇਵੋ, ਫਿਰ ਤੁਹਾਡੇ ਯਾਦ ਕਰਨ ਪਰ ਅਸੀਂ ਆ ਜਾਇਆ ਕਰਾਂਗੇ। ਇਹ ਕਹਿ ਕੇ ਤਿੰਨੇ ਜਣੇ ਅਸੀਂ ਤੁਰ ਪਏ। ਗੁਰੂ ਜੀ ਕਿਹਾ, ਮਰਦਾਨਾ, ਹੁਣ ਕਿੱਥੇ ਚੱਲੀਏ? ਮਰਦਾਨੇ ਨੇ ਕਿਹਾ, ਜੀ ਜਿਵੇਂ ਤੁਹਾਡੀ ਰਜ਼ਾ ਹੈ, ਜਿੱਧਰ ਤੁਹਾਡੀ ਇੱਛਾ ਹੈ। ਗੁਰੂ ਜੀ ਕਿਹਾ, ਚੰਗਾ, ਹੁਣ ਆਪਾਂ ਸਿੱਧ ਬੈਠੇ ਹਨ ਸੁਮੇਰ ਪਰਬਤ 'ਤੇ, ਉੱਥੇ ਚੱਲਦੇ ਹਾਂ। ਉੱਥੇ ਚੱਲ ਕੇ ਆਪਾਂ ਨਿਰੰਕਾਰ ਦੇ ਹੁਕਮ ਵਿੱਚ ਚੱਲ ਕੇ ਉੱਥੇ ਗੱਲਬਾਤ ਕਰਾਂਗੇ, ਸਤਸੰਗਤ ਕਰਾਂਗੇ। ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ। ਜਦ ਗੁਰੂ ਜੀ ਸੁਮੇਰ ਪਰਬਤ ਨੂੰ ਚੱਲ ਪਏ ਤਾਂ ਰਸਤੇ ਵਿੱਚ ਸੋਨੇ ਦੀ ਧਰਤੀ ਆਈ। ਉੱਥੇ ਅੰਮ੍ਰਿਤ ਵਰਗੀ ਰਸ ਦੀ ਨਦੀ ਵਗ ਰਹੀ ਸੀ। ਮਰਦਾਨਾ ਦੇਖ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਜੇ ਆਗਿਆ ਕਰੋ ਤਾਂ ਮੈਂ ਕੁਝ ਪੀ ਲਵਾਂ। ਗੁਰੂ ਜੀ ਕਿਹਾ, ਭਾਈ, ਜੇ ਜਰ ਸਕਦਾ ਹੈ ਤਾਂ ਪੀ ਲੈ। ਜਦੋਂ ਮਰਦਾਨੇ ਪੀਤਾ, ਤਿਉਂ ਹੀ ਦਸਵੇਂ ਦਵਾਰ ਬਿਰਤੀ ਲੱਗ ਗਈ ਤੇ ਗਿਆਨ ਹੋ ਗਿਆ ਔਰ ਗੁਰੂ ਜੀ ਦੀ ਉਸਤਤ ਕਰਨ ਲੱਗਾ ਕਿ ਤੁਸੀਂ ਮੇਰੇ 'ਤੇ ਬੜੀ ਕਿਰਪਾ ਕੀਤੀ ਹੈ ਜੋ ਮੈਨੂੰ ਗਿਆਨ ਬਖਸ਼ਿਆ ਹੈ। ਗੁਰੂ ਜੀ ਕਿਹਾ, ਤੂੰ ਸਾਡੇ ਸਾਥੀ ਹੈ, ਜੋ ਹੋਇਓ ਸਾਡਾ ਫਰਜ਼ ਹੈ।
ਕਿਉਂਕਿ ਜਿਹੜਾ ਗੁਰੂ ਆਪਣੇ ਸੇਵਕ ਦੀ ਭਲਾਈ ਨਾ ਕਰੇ, ਉਸ ਦਾ ਸੰਗ ਸੇਵਕਾਂ ਨੂੰ ਤਿਆਗ ਦੇਣਾ ਯੋਗ ਹੈ। ਜੇਕਰ ਗੁਰੂ ਆਪਣੇ ਸੇਵਕਾਂ ਦਾ ਭਰਮ ਨਿਵਰਤ ਨਾ ਕਰੇਗਾ ਤਾਂ ਹੋਰਨਾਂ ਨੂੰ ਕੀ ਉਪਦੇਸ਼ ਦੇ ਸਕਦਾ ਹੈ? ਮਰਦਾਨੇ ਕਿਹਾ, ਜੀ ਤੁਸੀਂ ਮੇਰਾ ਇੱਕ ਹੋਰ ਵੀ ਸੰਸਾ ਦੂਰ ਕਰੋ। ਕਿਹਾ ਕਿ ਤੁਹਾਨੂੰ ਕਈ ਕਈ ਮਹੀਨੇ ਭੁੱਖ ਨਹੀਂ ਲੱਗਦੀ। ਗੁਰੂ ਜੀ ਕਿਹਾ, ਮਰਦਾਨਿਆ, ਜਿਹੜੇ ਸਿੱਖ ਗੁਰੂ ਨਿਮਿਤ ਸਿੱਖਾਂ ਨੂੰ ਪ੍ਰਸ਼ਾਦ ਛਕਾਉਂਦੇ ਹਨ, ਉਹ ਸਾਨੂੰ ਪਹੁੰਚਦਾ ਹੈ ਅਤੇ ਜਿਸ 'ਤੇ ਅਸੀਂ ਰੱਜੇ ਰਹਿੰਦੇ ਹਾਂ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਜੋ ਸ਼ੰਕਾ ਹੈ ਉਹ ਨਿਵਰਤ ਕੀਤਾ ਅਤੇ ਅੱਗੇ ਜੋ ਚੱਲ ਰਹੇ ਨੇ ਗੁਰੂ ਪਾਤਸ਼ਾਹ ਜੀ ਸਿੱਧ ਗੋਸ਼ਟ ਕਰਨ ਵਾਸਤੇ ਚੱਲ ਰਹੇ ਨੇ, ਉਹ ਅਗਲਾ ਪ੍ਰਸੰਗ ਆਉਣ ਵਾਲੇ ਸਮੇਂ ਵਿੱਚ ਭਾਈ ਬਾਲਾ ਜੀ ਕਹਿਣ ਲੱਗੇ ਕਿ ਗੁਰੂ ਜੀ, ਮੈਂ ਫੇਰ ਆਪ ਜੀ ਨੂੰ ਸਰਵਣ ਕਰਾਵਾਂਗਾ ਕਿ ਇਹ ਜੋ ਪ੍ਰਸੰਗ ਸਿੱਧਾਂ ਨਾਲ ਗੋਸ਼ਟ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿੱਧਾਂ ਨੂੰ ਕਿਵੇਂ ਤਾਰਦੇ ਨੇ ਅਤੇ ਸਿੱਧ ਕਿਵੇਂ ਗੁਰੂ ਪਾਤਸ਼ਾਹ ਜੀ ਨੂੰ ਕਿਹੜੇ ਸਵਾਲ ਕਰਦੇ ਨੇ। ਸੋ ਸਤਿਗੁਰੂ ਮਹਾਰਾਜ ਨੇ ਤਿਆਰੀ ਕੀਤੀ ਅਤੇ ਆਖਿਆ ਕਿ ਚਲੋ ਬਈ ਹੁਣ ਆਪਾਂ ਚੱਲਦੇ ਹਾਂ ਅੱਗੇ ਸਿੱਧ ਮੰਡਲੀ ਦੇ ਵਿੱਚ। ਅਤੇ ਗੁਰੂ ਮਹਾਰਾਜ ਜੀ ਤਾਂ ਸਿੱਧ ਮੰਡਲੀ ਵਿੱਚ ਪੁੱਜਣ ਲਈ ਤੁਰ ਪਏ। ਉੱਧਰੋਂ ਭਰਥਰੀ, ਜੋ ਗੁਰੂ ਜੀ ਨੂੰ ਪਹਿਲੇ ਮਿਲਿਆ ਸੀ, ਨੇ ਗੋਰਖ ਪਾਸ ਜਾ ਵਡਿਆਈ ਕੀਤੀ ਅਤੇ ਕਿਹਾ, ਗੁਰੂ ਜੀ ਤਾਂ ਪੂਰਨ ਅਵਤਾਰ ਹਨ, ਜੇਕਰ ਤੁਸੀਂ ਆਪ ਮਿਲ ਕੇ ਉਪਦੇਸ਼ ਦੇ ਯੋਗ ਮੱਤ ਵਿੱਚ ਲੈ ਆਓ ਤਾਂ ਤੁਹਾਡਾ ਬੜਾ ਹੀ ਜਸ ਫੈਲ ਜਾਵੇਗਾ। ਗੋਰਖ ਇਹ ਸੁਣ ਕੇ ਆਸਣ ਤੋਂ ਉੱਠ ਕੇ ਕਹਿਣ ਲੱਗਾ ਕਿ ਮੈਂ ਜਾ ਕੇ ਹੁਣੇ ਹੀ ਜਿੱਤ ਕੇ ਲਿਆਉਂਦਾ ਹਾਂ। ਇੱਧਰ ਗੁਰੂ ਜੀ ਹਿਮਾਚਲ ਪਰਬਤ ਪਰ, ਜਿੱਥੇ ਬਰਫ਼ ਵਿੱਚ ਪੰਜੇ ਪਾਂਡੋ ਗਲੇ ਸਨ, ਪਹੁੰਚੇ। ਉਹਨਾਂ ਨੂੰ ਅੱਗੋਂ ਗੋਰਖ ਆ ਮਿਲਿਆ ਅਤੇ ਪੁੱਛਣ ਲੱਗਾ, ਤੁਸੀਂ ਕੌਣ ਹੋ, ਜਾਤ ਕੀ ਹੈ, ਕਿੱਥੋਂ ਆਏ ਹੋ, ਕਿੱਥੇ ਚੱਲੇ ਹੋ? ਮੇਰਾ ਬਚਨ ਮੰਨ ਕੇ ਵਾਪਸ ਚਲੇ ਜਾਓ, ਐਵੇਂ ਬਿਨਾਂ ਆਈ ਦੇ ਪ੍ਰਾਣ ਨਾ ਕਿਉਂ ਦਿੰਦੇ ਹੋ? ਇੱਥੇ ਤਾਂ ਸੂਰਜ ਦਿਖਾਈ ਨਹੀਂ ਦਿੰਦਾ ਔਰ ਬੜੇ ਬੜੇ ਰਾਖਸ਼ ਜੋ ਹਨ ਸੋ ਕੱਚਿਆਂ ਨੂੰ ਹੀ ਖਾ ਜਾਣਗੇ। ਗੁਰੂ ਜੀ ਕਿਹਾ, ਸਾਡਾ ਰੂਪ ਅਚਰਜ ਹੈ, ਅਸੀਂ ਜਾਤ ਤੋਂ ਰਹਿਤ ਹਾਂ। ਹਾਂ, ਜਿੱਥੇ ਸੂਰਜ ਚੰਦਰਮਾ ਨਹੀਂ, ਅਸੀਂ ਉਹ ਸਾਡਾ ਦੇਸ਼ ਹੈ। ਜਿੱਥੇ ਦਿਲ ਕਰੇਗਾ ਜਾਵਾਂਗੇ, ਪਿਛਾਂਹ ਨਹੀਂ ਹਟਾਂਗੇ। ਡਰ ਦੂਰ ਹੋ ਗਿਆ ਹੈ, ਦੁੱਖ ਸੁੱਖ ਸਮਾਨ ਜਾਣ ਕੇ ਇੱਥੇ ਆਏ ਹਾਂ। ਗੁਰੂ ਏਕ ਓੰਕਾਰ ਅਕਾਲ ਪੁਰਖ ਹੈ।
ਜਿਸ ਦੇ ਸਮਾਨ ਹੋਰ ਕੋਈ ਨਹੀਂ। ਹੇ ਗੋਰਖ, ਤੂੰ ਤਾਂ ਭੁੱਲਿਆ ਹੋਇਆ ਹੈ, ਐਵੇਂ ਵੱਡੀ ਉਮਰ ਕਰਕੇ ਹੰਕਾਰੀ ਨਾ ਬਣ। ਗੋਰਖ ਨੇ ਕਿਹਾ, ਤੁਹਾਡੀ ਮਲ ਮੂਤਰ ਦੀ ਦੇਹ ਹੀ ਹੈ, ਸੋ ਮੇਰੀ ਗੱਲ ਮੰਨ ਕੇ ਅੱਗੇ ਨਾ ਜਾਓ, ਬੜਾ ਡਰ ਦੁੱਖ ਹੋਵੇਗਾ। ਹਠ ਨੂੰ ਤਿਆਗ ਕੇ ਪਿੱਛੇ ਹਟ ਜਾਓ। ਜਿਸ ਹਾਲਤ ਵਿੱਚ ਰਾਮਚੰਦਰ ਆਦਿਕ ਨੇ ਵੀ ਗੁਰੂ ਧਾਰਨ ਕੀਤੇ ਹਨ, ਤੁਸੀਂ ਵੀ ਗੁਰੂ ਧਾਰੋ। ਗੁਰੂ ਜੀ ਕਿਹਾ, ਨਾਮ ਦੇ ਪ੍ਰਤਾਪ ਨਾਲ ਦੇਹੀ ਪਵਿੱਤਰ ਹੋ ਗਈ ਹੈ, ਅੱਗੇ ਜਾ ਕੇ ਦੇਖਣ ਦੀ ਇੱਛਾ ਹੈ, ਸੋ ਜ਼ਰੂਰ ਜਾਵਾਂਗੇ ਔਰ ਡਰਾਂਗੇ ਨਹੀਂ, ਹਠ ਨਹੀਂ ਤਿਆਗ ਕਰਕੇ, ਕਿਉਂਕਿ ਹਠ ਨਾਲ ਹੀ ਸੂਰਮੇ ਦੀ ਸੂਰਮਤਾ ਪੂਰੀ ਹੁੰਦੀ ਹੈ। ਗੋਰਖ ਨੇ ਕਿਹਾ, ਯੋਗ ਨਾਲ ਸਰੀਰ ਦਾ ਸਦਾ ਸਥਿਤ ਰਹਿੰਦਾ ਹੈ, ਸੋ ਨੌ ਨਿਧੀਆਂ 18 ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਸਾਰੇ ਲੋਕਾਂ ਦਾ ਲੋਕਾਂ ਪਰ ਹੁਕਮ ਚੱਲਦਾ ਹੈ, ਜੋ ਇੱਛਾ ਹੈ ਸੋ ਕਰ ਲਈਦਾ ਹੈ, ਬਲ ਵੱਧ ਜਾਂਦਾ ਹੈ। ਤੁਸੀਂ ਵੀ ਜੋਗੀ ਬਣੋ। ਗੁਰੂ ਜੀ ਕਿਹਾ, ਜਿਨ੍ਹਾਂ ਤਨ ਦੀ ਹੰਗ ਤਾਂ ਹੰਕਾਰ ਤਿਆਗ ਦਿੱਤਾ ਹੈ, ਉਹਨਾਂ ਨੂੰ ਸਰੀਰ ਰੱਖਣ ਦੀ ਕੀ ਲੋੜ ਹੈ? ਰਿੱਧੀਆਂ ਸਿੱਧੀਆਂ ਨਾਮ ਦੀਆਂ ਟਹਿਲਣਾਂ ਹਨ। ਆਦਮੀ ਵਿੱਚ ਪੂਜਾ ਕਰਾਉਣ ਦੀ ਤੇ ਹੋਰ ਕਿਸੇ ਵਸਤੂ ਦੀ ਕੋਈ ਇੱਛਾ ਹੀ ਨਹੀਂ ਹੈ। ਜਦ ਗੋਰਖ ਨੇ ਸੁਣਿਆ ਕਿ ਇਹ ਕਿਸੇ ਇੱਕ ਪ੍ਰਕਾਰ ਵੀ ਨਹੀਂ ਮੰਨਦੇ, ਤਾਂ ਆਖਰਕਾਰ ਜਿਸ ਸ਼ਿਲਾ ਪਰ ਗੁਰੂ ਜੀ ਬੈਠੇ ਸਨ, ਉਸ ਨੂੰ ਉਡਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਨਾ ਉੱਡੀ। ਗੋਰਖ ਨੇ ਸਮਝਿਆ, ਇਹ ਬੜੇ ਪ੍ਰਤਾਪੀ ਪੁਰਸ਼ ਹਨ, ਜੇ ਕਦੇ ਮੇਰੇ ਚੇਲੇ ਬਣ ਜਾਣ ਤਾਂ ਹੋਰ ਕੀ ਚਾਹੀਦਾ ਹੈ। ਇਹ ਵਿਚਾਰਦਾ ਉਹ ਤਾਂ ਸਿੱਧ ਮੰਡਲੀ ਵਿੱਚ ਚਲਾ ਗਿਆ। ਮਰਦਾਨਾ ਕਹਿਣ ਲੱਗਾ, ਮਹਾਰਾਜ, ਅਸੀਂ ਕਿੱਥੇ ਆ ਗਏ ਹਾਂ? ਇੱਥੋਂ ਤਾਂ ਚੰਦਰਮਾ ਤਾਰੇ ਨਜ਼ਰ ਹੀ ਨਹੀਂ ਆਉਂਦੇ। ਗੁਰੂ ਜੀ ਕਿਹਾ, ਉਹ ਹੇਠਾਂ ਰਹਿ ਗਏ ਹਨ। ਮਰਦਾਨੇ ਕਿਹਾ, ਜੀ ਉਹ ਜ਼ਮੀਨ ਤੋਂ ਕਿੰਨੇ ਕੁ ਉੱਚੇ ਹਨ? ਗੁਰੂ ਜੀ ਕਿਹਾ, ਜ਼ਮੀਨ ਤੇ ਲੱਖ ਯੋਜਨ ਉੱਚਾ ਸੂਰਜ ਹੈ ਤੇ ਸੂਰਜ ਤੋਂ ਇਤਨਾ ਹੀ ਉੱਚਾ ਚੰਦਰਮਾ ਹੈ, ਉਸ ਤੋਂ ਬੇਅੰਤ ਉੱਚੇ ਤਾਰੇ ਹਨ, ਉਹਨਾਂ ਤੋਂ ਉੱਪਰ ਧਰੂਹ ਤਾਰਾ ਹੈ, ਜਿਸ ਨੇ ਬਾਲਪਨ ਤੋਂ ਬੜੀ ਘਾਲਣਾ ਘਾਲੀ ਸੀ। ਮਰਦਾਨੇ ਕਿਹਾ, ਜੀ ਉਸ ਦਾ ਵੀ ਦਰਸ਼ਨ ਕਰਾਓ। ਗੁਰੂ ਜੀ ਨੇ ਪੁੱਛਿਆ ਕਿ ਬਾਲਾ ਜੀ, ਤੇਰੀ ਕੀ ਸਲਾਹ ਹੈ? ਮੈਂ ਕਿਹਾ, ਜੀ ਜੋ ਮਰਦਾਨਾ ਕਹਿੰਦਾ ਠੀਕ ਹੈ। ਤਦ ਗੁਰੂ ਜੀ ਚਲਦੇ ਚਲਦੇ ਪਰਬਤ ਪਰ ਆ ਠਹਿਰੇ। ਉਧਰ ਗੋਰਖ ਨੇ ਸਿੱਧਾਂ ਦੀ ਸਭਾ ਲਗਾਈ, ਜਿੱਥੇ ਕੋਈ ਮਿਰਗ ਆਸਣ ਪਰ ਬੈਠਾ ਹੈ, ਕੋਈ ਸ਼ੇਰ ਦੀ ਖੱਲ ਪਰ, ਕਿਸੇ ਦੇ ਗਲ ਖਿੰਥਾ ਪਾਈ ਹੋਈ ਹੈ, ਕਿਸੇ ਦੋਨੋਂ ਕੰਨ ਪਕੜ ਕੇ ਮੁੰਦਰਾਂ ਪਾਈਆਂ ਹੋਈਆਂ ਹਨ।
ਕਿਸੇ ਸੇਲੀ ਹੀ ਪਾਈ ਹੋਈ ਹੈ, ਕਿਸੇ ਨੇ ਕੁਪੀਨ ਕਸੀ ਹੋਈ ਹੈ, ਕਿਸੇ ਕੰਧੇ ਝੋਲੀ ਸੁੱਟੀ ਹੋਈ ਹੈ। ਇਹਨਾਂ ਵਿੱਚੋਂ ਕੋਈ ਐਸੀ ਤਾਕਤ ਵਾਲੇ ਸਨ ਜਿੱਥੇ ਜੀ ਕਰੇ ਉੱਡ ਜਾਣ, ਛੋਟੇ ਬਣ ਜਾਣ, ਵੱਡੇ ਹੋ ਜਾਣ, ਸ਼ੇਰ ਸੱਪ ਬਣ ਜਾਣ, ਆਦਮੀ ਨੂੰ ਭਿਆਨਕ ਸ਼ਕਲ ਦਿਖਾ ਕੇ ਡਰਾ ਕੇ ਕੰਬਾ ਦੇਣ। ਐਸੀ ਭਰੀ ਹੋਈ ਸਭਾ ਵਿੱਚ ਗੋਰਖ ਨੇ ਕਿਹਾ ਕਿ ਤੁਹਾਡੀ ਥਾਂ ਦੇਖਣ ਲਈ ਇੱਕ ਮਲਮੂਤਰ ਦੀ ਦੇਹੀ ਵਾਲਾ ਨਾਨਕ ਤਪਾ ਆ ਰਿਹਾ ਹੈ। ਸੋ ਕੋਈ ਐਸਾ ਹੈ ਜੋ ਉਸ ਨੂੰ ਆਉਣੋਂ ਹਟਾ ਦੇਵੇ? ਇਹ ਸੁਣ ਕੇ ਮਛੰਦਰ ਨਾਥ ਨੇ ਕਿਹਾ ਕਿ ਜੇ ਮੈਨੂੰ ਆਗਿਆ ਦੇਵੋ ਤਾਂ ਮੈਂ ਉਸ ਨੂੰ ਰੋਕ ਦੇਵਾਂ, ਤਾਂ ਅੱਗੇ ਆਵੇ ਤਾਂ ਤੁਹਾਡਾ ਚੇਲਾ ਬਣਾ ਕੇ ਲੈ ਆਵਾਂਗਾ। ਗੋਰਖ ਨੇ ਕਿਹਾ ਸੁਣ ਕੇ ਖੁਸ਼ੀ ਨਾਲ ਕਿਹਾ, ਜਾਓ। ਮਛਿੰਦਰ ਨਾਥ ਬੜੇ ਹੰਕਾਰ ਵਿੱਚ ਭਰਿਆ ਹੋਇਆ ਗੁਰੂ ਜੀ ਪਾਸ ਆ ਕੇ ਕਹਿਣ ਲੱਗਾ, ਅੱਗੇ ਨਾ ਜਾਓ, ਜੇ ਜ਼ਰੂਰ ਹੀ ਜਾਣਾ ਹੈ ਤਾਂ ਜੋਗ ਮੱਤ ਧਾਰ ਲਵੋ, ਨਹੀਂ ਤਾਂ ਯਾਦ ਰੱਖੋ ਤੁਹਾਡੀ ਸੁੱਖ ਨਹੀਂ ਹੈ। ਗੁਰੂ ਜੀ ਕਿਹਾ, ਜਿੱਥੇ ਸਾਡੀ ਇੱਛਾ ਹੈ ਉੱਥੇ ਜਾਵਾਂਗੇ, ਤੂੰ ਖਿਝ ਕੇ ਨਾ ਬੋਲ, ਅਸੀਂ ਤੇਰੇ ਕਹੇ ਹਟਣਾ ਨਹੀਂ, ਸਗੋਂ ਤੈਨੂੰ ਉਪਦੇਸ਼ ਦੇਵਾਂਗੇ। ਮਛਿੰਦਰ ਨਾਥ ਨੇ ਕ੍ਰੋਧ ਵਿੱਚ ਲਾਲ ਅੱਖਾਂ ਕਰਕੇ ਕਿਹਾ ਕਿ ਦਿਨ ਰਾਤ ਵਿੱਚ ਕਿੰਨੇ ਸਵਾਸ ਆਉਂਦੇ ਹਨ, ਕਿਤਨੀਆਂ ਨਾੜੀਆਂ ਹਨ, ਮੂੰਹ ਕਿਤਨੀਆਂ ਉਂਗਲਾਂ ਚੌੜਾ ਹੈ, ਕੋਠੜੀਆਂ, ਰੋਮ, ਮਾਸ, ਤਿੱਲੀ ਦੇ ਪੱਤੇ ਕਿਤਨੇ ਹਨ, ਦੇਹੀ ਦਾ ਸਭ ਬਿਰਤਾਂਤ ਕਹੋ ਜੀ। ਤਾਂ ਗੁਰੂ ਜੀ ਕਿਹਾ ਕਿ ਦਿਨ ਰਾਤ ਦੇ 24,000 ਸਵਾਸ ਹਨ, 900 ਨਾੜੀ ਹੈ, 72 ਕੋਠੜੀਆਂ ਹਨ, ਨੀਲ ਕਰੋੜੀ ਰੋਮ ਹੈ, 1600 ਜੋੜ ਕੇ ਤਿੱਲੀ ਦੇ ਪੱਤੇ 12 ਹਨ, 8 ਉਂਗਲਾਂ ਕਲੇਜਾ ਹੈ। ਇਸ ਪ੍ਰਕਾਰ ਦੇਹੀ ਦਾ ਸਾਰਾ ਠੱਟ ਹੈ। ਇਹ ਸੁਣ ਮਛਿੰਦਰ ਨਾਥ ਨੇ ਸਿੱਧ ਦੇ ਬਲ ਨਾਲ ਗੁਰੂ ਜੀ ਨੂੰ ਪਿੱਛੇ ਹਟਾਉਣਾ ਚਾਹਿਆ, ਸਿੱਧੀ ਦੇ ਨਾਲ, ਸ਼ਕਤੀ ਦੇ ਨਾਲ, ਪਰ ਕੁਝ ਪੇਸ਼ ਨਾ ਗਈ। ਤਾਂ ਗੋਰਖ ਪਾਸ ਆ ਕੇ ਕਹਿਣ ਲੱਗਾ ਕਿ ਇਹ ਤਾਂ ਕੋਈ ਪ੍ਰਤਾਪੀ ਪੁਰਸ਼ ਹੈ, ਮੈਥੋਂ ਜਿੱਤਿਆ ਨਹੀਂ ਜਾਂਦਾ। ਤਾਂ ਲੋਹਾਰੀ ਭਾ ਗੋਰਖ ਪਾਸੋਂ ਹੋਰ ਇੱਕ ਚੇਲਾ ਆਗਿਆ ਲੈ ਕੇ ਗੁਰੂ ਜੀ ਪਾਸ ਆਇਆ ਤੇ ਕਿਹਾ, ਹੇ ਬਾਲੇ, ਆਦੇਸ਼। ਗੁਰੂ ਜੀ ਨੇ ਕਿਹਾ, ਇੱਕ ਓੰਕਾਰ ਨੂੰ ਆਦੇਸ਼। ਲੋਹਾਰੀ ਭਾ ਨੇ ਪੁੱਛਿਆ, ਨਾਮ ਕੀ ਹੈ, ਧਾਮ ਕੀ ਹੈ, ਭੇਖ ਕੀ ਹੈ, ਕਿੱਧਰੋਂ ਆਏ ਹੋ, ਕਿੱਧਰ ਚੱਲੇ ਹੋ? ਗੁਰੂ ਜੀ ਕਿਹਾ, ਨਾਨਕ ਨਾਮ ਹੈ, ਅਨਹਦ ਧੁਨ ਨਾਮ ਹੈ, ਉਸ ਨਿਰੰਕਾਰ ਦੀ ਚਰਨੀ ਚੱਲੇ ਹਾਂ, ਦੇਸ ਬੇਗਮਪੁਰਾ ਹੈ, ਭੇਖ ਨਿਰੰਕਾਰੀ ਹੈ। ਲੋਹਾਰੀ ਭਾ ਨੇ ਫੇਰ ਜੋਗ ਮਾਰਗ ਦੇ ਸਵਾਲ ਕੀਤੇ ਕਿ ਚੱਕਰ ਕਿਤਨੇ ਹਨ, ਪੰਖੜੀਆਂ ਕਿਤਨੀਆਂ ਹਨ, ਦੇਹੀ ਕਿਤਨੀ ਪਾਉਣ ਨਾਲ ਰਜਦੀ ਹੈ।
ਪੰਜਾਂ ਤੱਤਾਂ ਵਿੱਚ ਇੰਦਰੀਆਂ ਕਿਹੜੀਆਂ ਹਨ? ਪੰਜ ਤੱਤਾਂ ਦੇ ਗੁਣ ਸੁਭਾਅ ਕਿਹੜੇ ਹਨ? ਇਹਨਾਂ ਸਭਨਾਂ ਦਾ ਉੱਤਰ ਦੇਵੋ, ਫੇਰ ਅੱਗੇ ਜਾਵੋ, ਨਹੀਂ ਤਾਂ ਚੇਲੇ ਬਣੋ। ਗੁਰੂ ਜੀ ਕਿਹਾ, ਭਾਈ, ਮੂਲਾ ਚੱਕਰ ਦੇ ਚਾਰ ਪੱਤਰ ਹਨ, ਰੰਗ ਲਾਲ ਹੈ। ਨਾਭੀ ਹੇਠ ਛੇ ਪੱਤਰ ਹਨ, ਰੰਗ ਪੀਲਾ ਹੈ। ਨਾਭੀ ਵਿੱਚ 10 ਪੱਤਰ ਹਨ, ਰੰਗ ਨੀਲਾ ਹੈ। ਹਿਰਦੇ ਵਿੱਚ 12 ਪੱਤਰ ਹਨ। ਇਹਨਾਂ ਛੇਆਂ ਚੱਕਰਾਂ ਦਾ ਜਿਸ ਨੂੰ ਭੇਦ ਆਇਆ, ਉਸਨੇ ਦਸਵੇਂ ਦੁਆਰ ਵਿੱਚ ਪ੍ਰਾਣ ਠਹਿਰਾ ਲਏ ਹਨ। 10 ਪੌਣਾਂ ਦੇ ਨਾਮ ਪਾਨ, ਅਪਾਨ, ਸਮਾਨ, ਉਦਿਆਨ, ਬਿਆਨ, ਨਾਗ, ਟਕਾ ਟਕਾ ਦਿਆਂ। ਪਰ ਇਸ ਤਰ੍ਹਾਂ ਸੰਬਲ ਦੇਹੀ ਦੇ ਵਿੱਚ ਕੂਰਮ, ਕਿਰਕਲ, ਦੇਵਦੱਤ, ਧਨੰਜੈ। ਪਾਨ ਬਾਜੂ ਹਿਰਦੇ ਵਿੱਚ ਰਹਿੰਦੀ ਹੈ, ਅਪਾਨ ਬਾਜੂ ਗੁਦਾ ਵਿੱਚ, ਸਮਾਨ ਬਾਜੂ ਨਾਭੀ ਵਿੱਚ, ਉਦਿਆਨ ਕੰਠ ਵਿੱਚ, ਬਿਆਨ ਬਾਜੂ ਵਿਆਪਕ ਹੈ, ਨਾਗ ਬਾਜੂ ਡਕਾਰ ਲਿਆਉਂਦੀ ਹੈ, ਕੂਰਮ ਬਾਜੂ ਅੱਖਾਂ ਦੀਆਂ ਪਲਕਾਂ ਖੋਲ੍ਹਦੀ ਹੈ, ਕਿਰਕਲ ਬਾਜੂ ਨਿੱਛਾਂ ਲਿਆਉਂਦੀ ਹੈ, ਦੇਵਦੱਤ ਬਾਜੂ ਉਬਾਸੀਆਂ ਲਿਆਉਂਦੀ ਹੈ ਅਤੇ ਧਨੰਜੇ ਬਾਜੂ ਮ੍ਰਿਤਕ ਵਿੱਚ ਰਹਿੰਦੀ ਹੈ। ਇਹੋ ਹੀ 10 ਪ੍ਰਾਣ ਹਨ। ਪੰਜ ਤੱਤ ਹਨ, ਆਕਾਸ਼, ਵਾਯੂ, ਅਗਨ, ਅੱਗ, ਪਾਣੀ, ਪ੍ਰਿਥਵੀ। ਇਹਨਾਂ ਦੇ ਗੁਣ ਸ਼ਬਦ, ਸਪਰਸ਼, ਰੂਪ, ਰਸ, ਗੰਧ ਹਨ। ਗਿਆਨ ਇੰਦਰੇ ਹਨ ਆਕਾਸ਼, ਕੰਨ, ਪੌਣ ਦੀ ਤੁਚਾ, ਅੱਗ ਦੇ ਨੈਣ, ਪਾਣੀ ਦੀ ਜਿਹਵਾ, ਪ੍ਰਿਥਵੀ ਦਾ ਨੱਕ। ਇਹ ਇੱਕ ਇੱਕ ਤੱਤ ਦੀਆਂ ਪੰਜ ਪੰਜ ਪ੍ਰਕਿਰਤੀਆਂ ਹਨ। ਆਕਾਸ਼ ਦੀ ਲੋਭ, ਮੋਹ, ਹੰਕਾਰ, ਦੁੱਖ, ਪ੍ਰੀਤ, ਵਾਯੂ ਦੀ ਬਲ, ਧਾਵਣਾ, ਪਸਰਨਾ, ਸੰਕੋਚ, ਦੇਹ ਦਾ ਵਾਧਾ, ਅੱਗ ਦੀ ਨੀਂਦ, ਸੋਤਾ, ਆਲਸ, ਭੁੱਖ, ਪਿਆਸ, ਪਾਣੀ ਦੀ ਲਹੂ, ਪਸੀਨਾ, ਪਿੱਤ, ਕਫ, ਵੀਰਯ ਅਤੇ ਪ੍ਰਿਥਵੀ ਦੀ ਚੰਮ, ਹੱਡ, ਮਾਸ, ਨਾੜੀ, ਰੋਮ। ਇਹਨਾਂ ਪੰਜਾਂ ਤੱਤਾਂ ਦੇ ਕਿਲੇ ਵਿੱਚ ਪੰਜੀ ਪ੍ਰਕਿਰਤੀਆਂ ਹਨ। ਸੋ ਹੇ ਲੋਹਾਰੀ ਪਾ, ਜੀਵ ਦਾ ਉੱਥੇ ਬਸੇਰਾ ਹੈ। ਲੋਹਾਰੀ ਪਾ ਨੇ ਜਦ ਇਹ ਉੱਤਰ ਸੁਣਿਆ ਤਾਂ ਸਮਝ ਲਿੱਤਾ ਕਿ ਇਹ ਸਹੀ ਅਵਤਾਰ ਹਨ। ਤਦ ਦੋਨੋਂ ਹੱਥ ਜੋੜ ਕੇ ਚਰਨ ਬੰਦਨਾ ਕੀਤੀ ਕਿ ਤੁਸੀਂ ਪੂਰਨ ਅਵਤਾਰ ਹੋ। ਜਦ ਇਹ ਪ੍ਰਸੰਗ ਬਾਲੇ ਜੀ ਤੋਂ ਗੁਰੂ ਜੀ ਨੇ ਸੁਣਿਆ ਤਾਂ ਵਿਦੇਹ ਹੋ ਗਏ ਅਰ ਸਵਾਸ ਦਸਵੇਂ ਦੁਆਰ ਵਿੱਚ ਟਿਕ ਗਏ। ਸਰੋਤਾ ਜਨ ਘਰੋਂ ਘਰੀ ਚਲੇ ਗਏ ਅਤੇ ਗੁਰੂ ਜੀ ਇਸੇ ਪ੍ਰਕਾਰ 7 ਦਿਨ ਤੱਕ 7 ਰਾਤਾਂ ਸਮਾਧੀ ਲੱਗੀ ਰਹੀ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਤੇ ਸਤਿਗੁਰੂ ਜੀ ਇਸ ਤਰ੍ਹਾਂ 7 ਦਿਨ 7 ਰਾਤਾਂ ਵਿੱਚ ਸਮਾਧੀ ਸਥਿਤ ਰਹੇ ਤੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਸੰਗਤਾਂ ਵੀ ਘਰੋਂ ਘਰੀ ਚਲੀ ਗਈਆਂ, ਤੋ ਅਸੀਂ ਵੀ ਆਪਣੇ ਆਸਣਾਂ ਤੇ ਆ ਗਏ। ਤੇ ਅੱਗੇ ਜੋ ਗੁਰੂ ਮਹਾਰਾਜ ਜਦੋਂ ਸਮਾਧੀ ਖੁੱਲ੍ਹਦੀ ਹੈ ਤਾਂ ਸਤਿਗੁਰੂ ਜੀ ਕੀ ਬਚਨ ਕਰਦੇ ਨੇ, ਹੋਰ ਕੀ ਉਚਾਰਨ ਕਰਦੇ ਹਨ, ਉਪਦੇਸ਼ ਦਿੰਦੇ ਹਨ, ਉਹ ਆਉਣ ਵਾਲੇ ਦੀਵਾਨ ਵਿੱਚ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ। ਸੋ ਭੁੱਲਾਂ ਚੁੱਕਾਂ ਦੀ ਮੈਂ ਖਿਮਾ ਮੰਗਦਾ ਹਾਂ। ਇਸੇ ਤਰ੍ਹਾਂ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਕਿਵੇਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠ ਕੇ ਭਾਈ ਬਾਲਾ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਲੜੀਵਾਰ ਕਥਾ ਕਿਵੇਂ ਸਰਵਣ ਕਰਾ ਰਹੇ ਨੇ। ਸੋ ਆਪਾਂ ਸਰਵਣ ਕਰਦੇ ਜਾਵਾਂਗੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਅਸੀਂ ਕਥਾ ਨੂੰ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।